ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇੰਗਲੈਂਡ ਦੇ ਵਿੱਚ ਨਾ ਹਾਲੇ ਸਮਰ ਨਹੀਂ ਸ਼ੁਰੂ ਹੋਈ। ਕਿਤੇ ਸਮਰ ਦੇ ਭੁਲੇਖੇ ਨਾ ਇੰਗਲੈਂਡ ਆ ਜਾਣਾ ਵੀ ਬੜੀ ਗਰਮੀ ਪੈਂਦੀ ਹੈ, ਜੂਨ ਜੁਲਾਈ ਦਾ ਮਹੀਨਾ ਆ ਰਿਹਾ ਤੇ ਇੱਥੇ ਗਰਮੀ। ਇੱਥੇ ਸੱਜਣੋ ਠੰਡ ਹੈਗੀ ਅਜੇ ਵੀ, ਹਾਲੇ ਤੁਹਾਨੂੰ ਜੈਕਟ ਪਾ ਕੇ ਰਹਿਣਾ ਪੈਣਾ ਹੈਗਾ। ਬਾਕੀ ਤੇ ਕੁਝ ਕੰਟਰੀਆਂ ਮੌਸਮ ਬਦਲ ਗਿਆ ਹੈ, ਟੀ ਸ਼ਰਟਾਂ ਪਾਉਣੀਆਂ ਲੋਕਾਂ ਨੇ ਸ਼ੁਰੂ ਕਰ ਦਿੱਤੀਆਂ, ਲੇਕਿਨ ਇੰਗਲੈਂਡ ਦੇ ਵਿੱਚ ਅਜੇ ਮੌਸਮ ਨਿਰਾਸ਼ ਹੀ ਹੈਗਾ ਇੰਗਲੈਂਡੀਆਂ ਨਾਲ। ਥੋੜ੍ਹੀ ਬਹੁਤ ਕਸਰ ਮੀਂਹ ਪੂਰੀ ਕਰ ਦਿੰਦਾ ਹੈ, ਜਿਹੜੀ ਬਾਕੀ ਕਸਰ ਬਚੀ ਉਹ ਠੰਡ ਪੂਰੀ ਕਰ ਦਿੰਦੀ ਹੈ। ਬਾਕੀ ਹਰ ਇੱਕ ਦੀ ਆਪੋ ਆਪਣੀ ਤਕਦੀਰ ਹੈ ਜੀ, ਬੰਦੇ ਨੇ ਕਿੱਥੇ ਜਨਮ ਲਿਆ। ਸਾਡੇ ਮੁਲਕ 'ਚ ਗਰਮੀ ਬੜੀ ਹੈ, ਉੱਥੇ ਇਹਦੇ ਨਾਲ ਗਰਮੀ 'ਚ ਬੰਦਾ ਮਾਰਿਆ ਜਾਂਦਾ ਅਤੇ ਜਿੱਥੇ ਬਰਫਾਂ ਪੈਂਦੀਆਂ ਉੱਥੇ ਲੋਕ ਬਰਫਾਂ 'ਚ ਮਾਰੇ ਜਾਂਦੇ। ਉਹ ਸੋਚਦੇ ਚੰਗਾ ਮੌਸਮ ਆਵੇ, ਸਨੋ ਘੱਟ ਪਵੇ, ਅਤੇ ਜਿਨ੍ਹਾਂ ਸਨੋ ਨਹੀਂ ਵੇਖੀ ਉਹ ਸ਼ੁਕਰ ਕਰਦੇ, ਲਓ ਜੀ ਸਨੋ ਵਾਲੀ ਕੰਟਰੀ 'ਚ ਆਏ ਹਾਂ, ਨਜ਼ਾਰੇ ਲਵਾਂਗੇ, ਸਨੋ ਵੇਖਾਂਗੇ ਕਿਵੇਂ ਸਨੋ ਪੈਂਦੀ ਹੈ, ਕਿੰਨੀ ਕੁ ਠੰਡ ਹੋ ਜਾਂਦੀ ਹੈ। ਯਾਨੀ ਕਿ ਹਰ ਆਦਮੀ ਦੀ ਥਿੰਕਿੰਗ ਅਲੱਗ ਅਲੱਗ ਹੈ, ਵੀਜ਼ਾ ਸਿਸਟਮ ਅਲੱਗ ਅਲੱਗ ਹੈ, ਪੱਕੇ ਹੋਣ ਦਾ ਸਿਸਟਮ ਅਲੱਗ ਅਲੱਗ ਹੈ। ਕਈ ਮੁਲਕਾਂ 'ਚ 10 ਸਾਲ ਵੇਟ ਕਰਨੀ ਪੈਂਦੀ, ਕਈ ਮੁਲਕਾਂ 'ਚ 5 ਸਾਲ ਵੇਟ ਕਰਨੀ ਪੈਂਦੀ, ਕਈ ਮੁਲਕਾਂ 'ਚ 7 ਸਾਲ ਵੇਟ ਕਰਨੀ ਪੈਂਦੀ ਹੈ। ਕਈ ਮੁਲਕ ਤੁਹਾਨੂੰ ਅਪਾਇੰਟਮੈਂਟ ਕਰ ਦਿੰਦੇ, ਲੇਕਿਨ ਪਾਸਪੋਰਟ ਦਿੰਦੇ ਨਹੀਂ ਹੈਗੇ, ਨੈਸ਼ਨੈਲਿਟੀ। ਉਹਨਾਂ ਦਾ ਆਪਣਾ ਸਿਸਟਮ ਹੈਗਾ। ਅੱਜ ਕੱਲ੍ਹ ਜਰਮਨੀ ਥੋੜ੍ਹਾ ਮਿਹਰਬਾਨ ਹੋਇਆ, ਜਰਮਨੀ ਵੀ 3 ਸਾਲ ਤੋਂ ਲੈ ਕੇ 5 ਸਾਲ ਤੱਕ ਨੈਸ਼ਨੈਲਿਟੀ ਦੇਈ ਜਾ ਰਿਹਾ ਬੜੇ ਲੋਕਾਂ ਨੂੰ, ਵਰਕ ਪਰਮਿਟ ਦੇਈ ਜਾ ਰਿਹਾ। ਬਾਕੀ ਡਿਪੈਂਡ ਕਰਦਾ ਹੈ ਤੁਸੀਂ ਕਿੱਥੇ ਰਹਿ ਰਹੇ ਹੋ, ਇੰਡੀਆ ਰਹਿ ਰਹੇ ਹੋ ਜਾਂ ਯੂਰਪ 'ਚ ਰਹਿ ਰਹੇ ਹੋ, ਮੂਵ ਹੋਣਾ ਚਾਹੁੰਦੇ ਹੋ। ਡੈਨਮਾਰਕ ਵੀ ਵਰਕ ਪਰਮਿਟ ਦੇਈ ਜਾ ਰਿਹਾ ਹੈ, ਫਿਨਲੈਂਡ ਨੇ ਬੜੇ ਵਰਕ ਪਰਮਿਟ ਦਿੱਤੇ ਲੋਕਾਂ ਨੂੰ। ਸਟੱਡੀ ਜਿਹਨਾਂ ਕਰਨੀ ਹੈ ਉਹਨਾਂ ਵਾਸਤੇ ਹਾਲੇ ਵੀ ਸਭ ਤੋਂ ਟੋਪ 'ਚ ਕੰਟਰੀ ਫਿਨਲੈਂਡ ਹੀ ਜਾ ਰਹੀ ਹੈ, ਕਿਉਂਕਿ ਤੁਹਾਨੂੰ ਕੰਮ ਕਰਨ ਦੀ ਪਰਮਿਸ਼ਨ ਹੈਗੀ 30 ਘੰਟੇ, ਤੁਸੀਂ ਡਿਪੈਂਡੈਂਟ ਵੀ ਆ ਸਕਦੇ ਹੋ। ਤੁਹਾਡਾ ਇੰਡੀਅਨ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਹੈਗਾ ਉਹ ਵੀ ਚੇਂਜ ਹੋ ਜਾਂਦਾ। ਖੈਰ ਚੇਂਜ ਤਾਂ ਪੁਰਤਗਾਲ 'ਚ ਹੋ ਜਾਂਦਾ ਸੀ, ਲੇਕਿਨ ਪੁਰਤਗਾਲ ਨੇ ਤਾਂ ਬਿਲਕੁਲ ਹਨੇਰਾ ਕਰ ਦਿੱਤਾ ਨਾ, ਉਹਨੇ ਤਾਂ ਫਾਈਲਾਂ ਲੈਣੀਆਂ ਬੰਦ ਕਰਤੀਆਂ। ਦੇਸੀ ਬੰਦੇ ਬੜੇ ਨਿਰਾਸ਼ ਹੋਏ ਵੇ, ਉਹਨਾਂ ਨੂੰ ਉਮੀਦ ਹੁੰਦੀ ਸੀ ਵੀ ਜਦੋਂ ਕਿਤੇ ਕੰਮ ਅੜੇਗਾ ਤਾਂ ਚਲੋ ਉੱਥੇ ਜਾ ਵਜਾਂਗੇ ਪੁਰਤਗਾਲ। ਉਹ ਵੀ ਸਟੋਰੀ ਅਜੇ ਖਤਮ ਹੋ ਗਈ, ਪਤਾ ਨਹੀਂ ਖੁੱਲ੍ਹਦੀ ਨਹੀਂ ਖੁੱਲ੍ਹਦੀ। ਹੁਣ ਸਪੇਨ ਅਤੇ ਇਟਲੀ ਦੋ ਮੁਲਕ ਹੀ ਰਹਿ ਗਏ ਵੇ ਜਿਹੜੇ ਦੇਸੀਆਂ ਦੀ ਬਾਂਹ ਫੜਦੇ ਵੇ। ਜੇ ਇਹਨਾਂ ਵੀ ਕਿਤੇ ਹੱਥ ਖੜ੍ਹੇ ਕਰਤੇ ਤਾਂ ਫਿਰ ਮੁਸ਼ਕਿਲ ਹੋਣੀ ਹੈ। ਬਾਕੀ ਇਟਲੀ ਵੀ ਬੜਾ ਟਾਈਮ ਲਾਉਂਦਾ ਅਤੇ ਸਪੇਨ ਵੀ ਟਾਈਮ ਲਾਉਂਦਾ, ਲੇਕਿਨ ਬੰਦਾ ਪੱਕਾ ਹੋ ਜਾਂਦਾ, ਇਹ ਫਾਇਦਾ ਹੈਗਾ ਬੰਦੇ ਦਾ। ਜਿਹੜਾ ਟਾਈਮ ਬਿਤਾਇਆ ਹੁੰਦਾ ਬੰਦਾ ਭੁੱਲ ਜਾਂਦਾ ਜਦੋਂ ਹੱਥ 'ਚ ਪਾਸਪੋਰਟ ਆ ਜਾਂਦਾ ਹੈਗਾ। ਜਿਹੜੇ ਲੋਕ ਬਾਹਰ ਆਉਂਦੇ ਵੇ ਨਾ, ਇਹਨਾਂ ਦੀ ਉਮਰਾਂ ਦਾ ਕੋਈ ਹਿਸਾਬ ਨਹੀਂ ਹੁੰਦਾ, ਤੁਸੀਂ ਕਿੰਨੀ ਉਮਰ 'ਚ ਆਏ ਹੋ ਅਤੇ ਕਿੰਨੀ ਉਮਰ 'ਚ ਵਾਪਸ ਜਾਣਾ, ਡਿਪੈਂਡ ਕਰਦਾ ਤੁਹਾਡੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ। ਜਿਹੜੇ ਵਿਆਹੇ ਹੋਏ ਵੇ ਉਹਨਾਂ ਨੂੰ ਫੈਮਿਲੀ ਮੰਗਾਉਣੀ ਮੁਸ਼ਕਿਲ ਹੋ ਜਾਂਦੀ ਹੈ ਜਿੰਨਾ ਚਿਰ ਸੈੱਟ ਨਹੀਂ ਹੁੰਦੇ, ਅਤੇ ਜਿਹੜੇ ਕੁਆਰੇ ਵੇ ਉਹਨਾਂ ਦਾ ਵਿਆਹ ਲੇਟ ਹੋਈ ਜਾਂਦਾ। ਉਹ ਪੱਕੇ ਹੋਣ 'ਤੇ ਕੋਈ ਵਿਆਹ ਦਾ ਸਿਸਟਮ ਬਣੇ ਨਾ, ਕੱਚੇ ਚਲੇ ਜਾਣ ਅਤੇ ਮੁੜ ਕੇ ਇੱਥੇ ਵਾਪਸ ਆਉਣਾ ਮੁਸ਼ਕਿਲ ਹੈ। ਤੁਸੀਂ ਕਿਸੇ ਵੀ ਕੰਟਰੀ ਲਾ ਲਓ, ਇੰਡੀਆ ਲਾਉਣਾ ਮੁਸ਼ਕਿਲ ਹੋ ਜਾਂਦੀ ਹੈ। ਇਸ ਕਰਕੇ ਸੋਚ ਸਮਝ ਕੇ ਸਟੈਪ ਉਠਾਇਆ ਕਰੋ। ਜਾਂ ਤਾਂ ਵਿਆਹ ਵੂਹ ਕਰਾ ਲਓ ਅਤੇ ਕੰਟਰੀ ਉਹ ਫੜੋ ਜਿੱਥੇ ਡਿਪੈਂਡੈਂਟ ਆ ਸਕਦਾ। ਜੇ ਸਿੰਗਲ ਆਉਣੇ ਫਿਰ ਥੋੜ੍ਹਾ ਯੰਗ ਉਮਰ 'ਚ ਆ ਜਾਓ, ਫਿਰ ਤੁਹਾਨੂੰ ਗੱਲ ਕੋਈ ਨਹੀਂ। ਅਗਰ 5-7 ਸਾਲ ਖਰਾਬ ਹੋ ਵੀ ਗਏ ਅਤੇ ਜਦੋਂ ਤੁਹਾਡੇ ਅੱਜ ਪਾਸਪੋਰਟ ਆ ਗਿਆ, ਯਾਨੀ ਕਿ ਗਿੱਦੜ ਸਿੰਗੀ ਆ ਗਈ, ਫਿਰ ਤੁਹਾਨੂੰ ਮੌਜਾਂ ਲੱਗਣੀਆਂ, ਅੱਛਾ ਤੁਸੀਂ ਕਰਨੀਆਂ ਨਾ, ਤੁਸੀਂ ਬਿਨਾਂ ਝਿਜਕ ਇੱਧਰ ਉੱਧਰ ਤੁਰੇ ਫਿਰਨ। ਯੂਰਪ 'ਚ ਰਹਿਣ ਵਾਲਿਆਂ ਨੂੰ ਇਹੋ ਹੀ ਮੌਜਾਂ ਹੈਗੀਆਂ, ਗੁਆਂਢ ਬਾਰਡਰ ਪੈਂਦੇ ਹੋਏ। ਜਰਮਨੀ ਕੰਮ ਨਹੀਂ ਬਣਿਆ, ਫਰਾਂਸ ਚਲੇ ਗਏ, ਫਰਾਂਸ ਕੰਮ ਨਹੀਂ ਬਣਿਆ, ਬੈਲਜੀਅਮ ਚਲੇ ਗਏ, ਬੈਲਜੀਅਮ ਕੰਮ ਨਹੀਂ ਬਣਿਆ, ਆਸਟਰੀਆ ਚਲੇ ਗਏ, ਆਸਟਰੀਆ ਕੰਮ ਨਹੀਂ ਬਣਿਆ, ਪੋਲੈਂਡ ਚਲੇ ਗਏ। ਉਹ ਜਿਹੜੇ ਕੈਨੇਡਾ ਅਮਰੀਕਾ ਵਾਲੇ, ਉਹਨਾਂ ਵਿਚਾਰਿਆਂ ਨੂੰ ਦੋ ਹੀ ਮੁਲਕ ਪੈਂਦੇ ਵੇ। ਜੇ ਅਮਰੀਕਾ 'ਚ ਕੰਮ ਨਹੀਂ ਬਣਦਾ, ਕੈਨੇਡਾ ਚਲੇ ਜਾਂਦੇ, ਕੈਨੇਡਾ ਕੰਮ ਨਹੀਂ ਬਣਦਾ ਤਾਂ ਅਮਰੀਕਾ ਚਲੇ ਜਾਂਦੇ, ਅਤੇ ਜੇ ਦੋਵੇਂ ਬੰਦ ਕਰ ਦਿੰਦੇ ਫਿਰ ਮੁਸ਼ਕਿਲ ਹੈ। ਉਹ ਵੀ ਅੱਜ ਕੱਲ੍ਹ ਕੰਧ ਕਰਨ ਨੂੰ ਫਿਰਦਾ ਪਿਆ ਮੈਕਸੀਕੋ ਦੀ, ਜਿਹੜੇ ਲੋਕ ਚੋਰੀ ਐਂਟਰ ਹੁੰਦੇ ਸੀ। ਦੇਸੀ ਕਰਨ ਤੇ ਹੁਣ ਕਰਨ ਕੀ? ਹਰ ਪਾਸੇ ਹਨੇਰਾ ਕਰੀ ਜਾਂਦੇ ਵੇ। ਜਿਵੇਂ ਮੁਲਕਾਂ 'ਚ ਮੰਦੇ ਦੀ ਲਹਿਰ ਨਹੀਂ ਆਉਂਦੀ, ਉਸ ਤਰ੍ਹਾਂ ਦੇਸੀਆਂ ਵਾਸਤੇ ਮੰਦੇ ਲਹਿਰ ਆਈ ਹੋਈ ਹੈ। ਹਰ ਕੰਟਰੀ ਤਕਰੀਬਨ ਸਖਤੀ ਕਰੀ ਜਾ ਰਹੀ ਹੈ ਅਤੇ ਦਰਵਾਜ਼ੇ ਬੰਦ ਕਰੀ ਜਾ ਰਹੀ ਹੈ। ਬੜੇ ਜ਼ੋਰ ਲਾਉਂਦੇ ਦੇਸੀ, ਇੱਧਰ ਉੱਧਰ ਹੱਥ ਭਲਾ ਮਾਰ ਦੇਵੇ, ਲੇਕਿਨ ਹਰ ਪਾਸੇ ਅਜੇ ਨਾ ਹਨੇਰਾ ਨਜ਼ਰ ਆ ਰਿਹਾ। ਇੰਗਲੈਂਡ ਨੇ ਵੀ ਕੀਤਾ, ਕੈਨੇਡਾ ਨੇ ਵੀ ਕੀਤਾ, ਪੁਰਤਗਾਲ ਨੇ ਵੀ ਕੀਤਾ ਹਨੇਰਾ। ਹੁਣ ਦੇਸੀ ਦੇ ਬੰਦੇ ਚੱਕਰ 'ਚ ਪਏ ਵੇ। ਇੰਗਲੈਂਡ ਤੇ ਖੈਰ ਹੁਣ ਬੰਦਾ ਕੋਈ ਨਹੀਂ ਆ ਰਿਹਾ, ਜਿਹੜੇ ਵਿਚਾਰੇ ਪੁਰਾਣੇ ਆਏ ਫਸੇ ਫੁਸੇ ਹੋਏ ਵੱਖਰੀ ਗੱਲ ਏ। ਨਵੇਂ ਬੰਦੇ 10, 15, 20% ਹੀ ਆ ਰਹੇ ਵੇ, ਉਹ ਵੀ ਜਿਨ੍ਹਾਂ ਨੇ ਸਹੀ ਸਟੱਡੀ ਕਰਨੀ ਹੈ। ਅਤੇ ਸਟੱਡੀ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਪਤਾ ਵੀ ਇੱਥੇ ਕੋਈ ਫਿਊਚਰ ਨਹੀਂ ਹੈਗਾ। ਆ ਕੋਈ ਕੁੜੀ ਕੜੀ ਲੱਭ ਪਏ ਆਪਣੀ ਉਮਰ ਦੇ ਹਿਸਾਬ ਨਾਲ ਤਾਂ ਫਿਰ ਠੀਕ ਹੈ। Thank you very much.